ਆਜੋ, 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 ਆਜੋ।
ਮੇਰਾ ਨਾਮ ਸਤਨਾਮ ਸਿੰਘ, ਕੰਪਿਊਟਰ ਅਧਿਆਪਕ ਅੰਮ੍ਰਿਤਸਰ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ?
ਇਹ ਦੇਖੋ, ਇਹ ਇੰਨੀ ਨਿਕੰਮੀ ਸਰਕਾਰ ਹੈਗੀ ਆ ਕਿ ਜਿੰਨੇ ਸਾਨੂੰ ਵਾਅਦਾ ਕੀਤਾ ਸੀ ਕਿ ਤੁਹਾਨੂੰ ਸੁਸਾਇਟੀ ਚੋਂ ਕੱਢ ਕੇ ਸਿੱਖਿਆ ਵਿਭਾਗ ਵਿੱਚ ਲਿਆਂਦਾ ਜਾਏਗਾ। ਵਾਅਦਾ ਤੇ ਸਿੱਖਿਆ ਵਿਭਾਗ 'ਚ ਲਿਆਂਦਾ ਕੀਤਾ, ਪਰ ਕੀਤਾ ਇਹਨਾਂ ਨੇ ਕਿ ਜਿਹੜਾ ਸਾਡੇ ਤੇ ਪੇ ਕਮਿਸ਼ਨ ਲਾਗੂ ਸੀ, ਉਹ ਵੀ ਰੋਕ ਲਿਆ। ਮਤਲਬ ਦੁਨੀਆ ਵਿੱਚ ਇੱਦਾਂ ਕਦੀ ਨਹੀਂ ਹੋਇਆ ਹੈਗਾ ਕਿ ਮੁਲਾਜ਼ਮਾਂ ਤੇ ਲਾਗੂ ਪੇ ਕਮਿਸ਼ਨ ਨੂੰ ਰੋਕ ਲਿਆ ਜਾਵੇ ਤੇ ਉਲਟਾ ਉਹਨਾਂ ਦਾ ਡੀਏ ਫਰੀਜ਼ ਕਰ ਦਿੱਤਾ ਜਾਵੇ। ਤੁਸੀਂ ਕਦੀ ਕਿਤੇ ਨਹੀਂ ਸੁਣਿਆ ਹੈਗਾ। ਇਹ ਸਰਕਾਰ ਨਿਕੰਮੀ ਇੰਨੀ ਕੁ ਹੈਗੀ ਹੈ ਕਿ ਇਹਨੇ ਇਹ ਵੀ ਕਰ ਵਿਖਾਇਆ ਜੇ। ਇੰਨੀ ਨਿਕੰਮੀ ਸਰਕਾਰ ਮਸ਼ਹੂਰੀਆਂ ਉੱਤੇ ਅੰਨ੍ਹੇਵਾਹ ਖਰਚ ਕਰਦੀ ਹੈ ਤੇ ਖਰਚਾ ਨਿਕਾਲ ਕਿੱਥੋਂ ਰਹੀ ਹੈ? ਆਮ ਕੰਪਿਊਟਰ ਅਧਿਆਪਕ ਵਰਗ ਤੇ ਉਹ ਖਰਚਾ ਨਿਕਾਲ ਰਹੀ ਹੈ। ਉਹਨਾਂ ਦੇ ਹੱਕ ਜਿਹੜੇ ਖੋਹ ਕੇ ਆਪਣੀਆਂ ਮਸ਼ਹੂਰੀਆਂ ਤੇ ਲਾਏ ਜਾ ਰਹੇ ਆ। ਥਾਂ ਥਾਂ ਤੇ ਦੂਜੇ ਸਟੇਟ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਵਾ। ਹਰ ਜਗ੍ਹਾ ਹਾਰ ਰਹੀ ਹੈ, ਇੱਥੇ ਵੀ ਅੱਗੋਂ ਹਾਰੇਗੀ। ਔਰ ਜੋ ਹਾਲਾਤ ਅੱਜ ਬਣ ਗਏ ਹੋਏ ਆ ਕਿ ਇੱਕ ਅਧਿਆਪਕ ਨੂੰ ਆਪਣੀ ਜਾਨ ਤਲੀ ਤੇ ਰੱਖ ਕੇ ਤੇ ਮਰਨ ਵਰਤ ਰੱਖਣਾ ਪੈ ਰਿਹਾ।
ਤੁਹਾਡੇ ਨਾਲ ਕੀ ਕੀ ਵਾਅਦੇ ਕੀਤੇ ਗਏ ਸੀ?
ਸਾਡੇ ਨਾਲ ਵਾਅਦੇ ਇਹ ਕੀਤੇ ਗਏ ਕਿ ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਤੇ ਤੁਹਾਡੇ ਨਾਲ ਜੋ ਸੁਸਾਇਟੀ ਵਿੱਚ ਦੁਰਵਿਵਹਾਰ ਹੋ ਰਿਹਾ, ਉਹ ਖਤਮ ਕਰਕੇ ਤੁਹਾਨੂੰ ਸਿੱਖਿਆ ਵਿਭਾਗ ਵਿੱਚ ਬਿਨਾਂ ਸ਼ਰਤ ਲਿਆਵਾਂਗੇ। ਕੋਈ ਇਦਾਂ ਕਹਿਣ ਵਾਲੀ ਸਰਕਾਰ ਜੋ ਕਹਿੰਦੀ ਸਿੱਖਿਆ ਵਿਭਾਗ 'ਚ ਲਿਆਵਾਂਗੇ, ਉਲਟਾ ਸਾਡਾ ਡੀਏ ਹੀ ਫਰੀਜ਼ ਕਰਤਾ। 4 ਸਾਲ ਤੋਂ ਸਾਨੂੰ ਕੋਈ ਡੀਏ 'ਚ ਵਾਧਾ ਨਹੀਂ ਦਿੱਤਾ ਗਿਆ। ਡੀਏ ਵਾਧਾ ਇਸੇ ਕਰਕੇ ਹੁੰਦਾ ਵਾ ਕਿ ਜੋ ਮਹਿੰਗਾਈ ਵੱਧਦੀ ਹੈ ਮੁਲਾਜ਼ਮ ਦੀ, ਉਹ ਮੁਲਾਜ਼ਮ ਆਪਣਾ ਗੁਜ਼ਰ ਬਸਰ ਸਹੀ ਕਰ ਸਕੇ। ਪਰ ਜਦੋਂ ਤੁਸੀਂ ਡੀਏ ਤੱਕ ਰੋਕ ਲੋਗੇ ਇੱਕ ਮੁਲਾਜ਼ਮ ਦਾ, ਇੱਕ ਅਧਿਆਪਕ ਦਾ, ਤੇ ਦੇਸ਼ ਕਿਵੇਂ ਚੱਲੇਗਾ? ਗੱਲਾਂ ਤੇ ਅਸੀਂ ਬੜੀ ਵੱਡੀਆਂ ਕਰਦੇ ਆ। ਪੇ ਕਮਿਸ਼ਨ ਅਸੀਂ ਰੋਕ ਲਿਆ, ਪੇ ਕਮਿਸ਼ਨ ਸਭ ਤੇ ਲਾਗੂ ਹੈ। ਸਾਡੇ ਸਕੂਲ ਦੇ ਵਿੱਚ ਜੋ ਪੀਐਨ ਹੈਗੇ, ਉਹਨਾਂ ਤੇ ਵੀ ਪੇ ਕਮਿਸ਼ਨ ਲਾਗੂ ਹੈ, ਪਰ ਅਧਿਆਪਕਾਂ ਤੇ ਲਾਗੂ ਨਹੀਂਗਾ। ਇਹ ਦੇਖੋ, ਆਉਣ ਵਾਲੇ ਸਮੇਂ ਵਿੱਚ ਆਮ ਲੋਕਾਂ ਦਾ ਵੀ ਇਹੀ ਭਵਿੱਖ ਹੈਗਾ ਕਿ ਤੁਸੀਂ ਆਪਣੇ ਬੱਚੇ ਪੜ੍ਹਾ ਰਹੇ ਹੋ, ਟੈਕਨੀਕਲ ਐਜੂਕੇਸ਼ਨ ਦੇ ਰਹੇ ਹੋ, ਐਮਸੀਏ ਬੀਸੀਏ ਕਰਾ ਰਹੇ ਹੋ, ਕੱਲ ਨੂੰ ਤੁਹਾਡੇ ਬੱਚਿਆਂ ਨੂੰ ਇਹ ਸਰਕਾਰ ਜਿਹੜੀ ਹੈ ਨਾ, ਮਿਨੀਮਮ ਜਿਹੜੀ ਡੀਏ ਹੈ, ਉਹ ਦੇਣ ਤੱਕ ਰਾਜੀ ਨਹੀਂ ਹੈਗੀ। ਉਹ ਚਾਹੁੰਦੀ ਹੈ ਤੁਹਾਨੂੰ ਬਿਲਕੁਲ ਬੇਸਿਕ ਤਨਖਾਹ ਤੇ ਰੱਖਿਆ ਜਾਵੇ।
ਹੁਣ ਕੀ ਡਿਮਾਂਡ ਰੱਖਦੇ ਹੋ ਸਰਕਾਰ ਤੋਂ?
ਡਿਜੀਟਲ ਇੰਡੀਆ ਕਿੱਦਾਂ ਹੋ ਗਿਆ? Digital India?
ਹੁਣ ਸਾਡੀ ਡਿਮਾਂਡ ਹੈਗੀ ਆ, ਸਾਡੀ ਡਿਮਾਂਡ ਹੈਗੀ ਆ ਵੀ ਘੱਟੋ ਘੱਟ ਜੋ ਸਾਰੇ ਮੁਲਾਜ਼ਮਾਂ ਨੂੰ ਦਿੱਤਾ ਜਾ ਰਿਹਾ, ਉਹ ਤੇ ਦਿੱਤਾ ਜਾਵੇ।
This is not digital India.
ਇਹ ਇੱਕ ਇੱਕ ਕਰਕੇ ਸਾਨੂੰ ਤੋੜ ਰਹੇ ਆ। ਅੱਜ ਸਾਡੇ ਨਾਲ ਧੱਕਾ ਹੋਇਆ, ਕੱਲ ਕਿਸੇ ਹੋਰ ਮੁਲਾਜ਼ਮ ਦੇ ਕਿਸੇ ਹੋਰ ਮੁਲਾਜ਼ਮ ਨਾਲ ਹੋਏਗਾ। ਹੋਰੀ ਹੋਰੀ ਸਾਰੇ ਮੁਲਾਜ਼ਮਾਂ ਨੂੰ ਇਹਨਾਂ ਦੀ ਇੱਕੋ ਹੀ ਮਨਸ਼ਾ ਨਜ਼ਰ ਆ ਰਹੀ ਆ ਕਿ ਇਹਨਾਂ ਨੂੰ ਉਨੀ ਕੁ ਤਨਖਾਹ ਦਿੱਤੀ ਜਾਵੇ ਜਿੰਨਾ ਨਾਲ ਇਹਦਾ ਸਿਰਫ ਘਰ ਦੀ ਰੋਟੀ ਰੋਜੀ ਚੱਲੇ।
ਅੱਜ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ?
ਅੱਜ ਅਸੀਂ ਇਸ ਕਰਕੇ ਪ੍ਰੋਟੈਸਟ ਕੀਤਾ ਕਿ ਸਾਡਾ ਜਿਹੜਾ ਸਾਥੀ ਹੈਗਾ ਵਾ, ਉਹ ਲੰਬੇ ਸਮੇਂ ਤੋਂ 115 16 ਦਿਨ ਭੁੱਖ ਹੜਤਾਲ ਤੇ ਬੈਠਾ ਰਿਹਾ। ਅੱਜ ਅੰਤ ਵਿੱਚ ਹਾਰ ਕੇ ਉਹਨੇ 22 ਦਸੰਬਰ ਤੋਂ ਉਹਨੇ ਮਰਨ ਵਰਤ ਰੱਖ ਲਿਆ ਜੀ, ਤੇ ਮਰਨ ਵਰਤ ਰੱਖ ਕੇ ਅੱਜ 6 ਦਿਨ ਹੋ ਗਏ ਆ। ਅੱਜ 6 ਦਿਨ ਹੋ ਗਏ ਆ, ਕੋਈ ਸੁਣਾਈ ਨਹੀਂ ਹੈਗੀ।
ਅੱਕ ਕੇ ਅਸੀਂ ਹਰ ਡਿਸਟ੍ਰਿਕਟ ਵਿੱਚ ਸੜਕਾਂ ਤੇ ਉਤਰੇ ਆ। ਸੰਗਰੂਰ ਵਿੱਚ ਉਹਦੇ ਘਰ ਦੇ ਕੋਲ ਬੈਠੇ, ਉੱਥੇ ਕੋਈ ਸੁਣਾਈ ਨਹੀਂ ਗਈ। ਇੰਨਾ ਬੇਦਰਦੀ ਬੰਦਾ ਹੈਗਾ। ਅਸੀਂ ਬਾਕੀ ਪਾਸੇ ਉਤਰੇ ਵੀ ਸ਼ਾਇਦ ਉਹਦਾ ਕੋਈ ਹੋਰ ਐਮਐਲਏ ਉਹਦੇ ਵਿੱਚ ਕੋਈ ਦਰਦ ਬਚਿਆ ਹੋਵੇ, ਉਹ ਕੋਈ ਸੁਣਾਈ ਕਰ ਲਵੇ। ਹਰ ਡਿਸਟ੍ਰਿਕਟ ਵਿੱਚ ਪ੍ਰੋਟੈਸਟ ਕਰ ਰਹੇ ਆ। 29 ਤਰੀਕ ਨੂੰ ਅਸੀਂ ਧਾਲੀਵਾਲ ਸਾਹਿਬ ਦਾ ਵੀ ਘਰ ਘੇਰਾਂਗੇ ਜਾ ਕੇ, ਕਿਉਂਕਿ ਉਹ ਸਬ ਕਮੇਟੀ ਦੇ ਮੈਂਬਰ ਹੈਗੇ ਨੇ। ਉਹ ਕਮੇਟੀ ਜਿਹੜੀ ਮੁਲਾਜ਼ਮਾਂ ਦੇ ਮਸਲੇ ਹੱਲ ਕਰਨ ਦਾ ਦਾਅਵਾ ਤੇ ਕਰਦੀ ਹੈ, ਪਰ ਇਹ ਦਾਅਵਾ ਲਗਾਤਾਰ 3 ਸਾਲਾਂ ਤੋਂ ਕੀਤਾ ਜਾ ਰਿਹਾ। ਅੱਜ 3 ਸਾਲਾਂ ਬਾਅਦ ਵੀ ਦਾਅਵਾ ਹੀ ਹੈ, ਹੱਲ ਕੋਈ ਨਹੀਂ ਨਿਕਲਿਆ।
ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ।
ਮੈਮ, ਆਪਣਾ ਨਾਮ ਤੇ ਆਪਣੇ ਬਾਰੇ ਦੱਸੋ।
ਹਾਂਜੀ ਸਰ, ਮੇਰਾ ਨਾਮ ਰਜਨ ਕੌਰ, ਕੰਪਿਊਟਰ ਫੈਕਲਟੀ, ਡਿਸਟ੍ਰਿਕਟ ਅੰਮ੍ਰਿਤਸਰ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰੋਟੈਸਟ ਕੀਤਾ ਤੁਸੀਂ?
ਸਰ ਦੇਖੋ, ਪ੍ਰੋਟੈਸਟ ਤੇ ਅਸੀਂ ਬਹੁਤ ਦੁਖੀ ਮਨ ਨਾਲ ਕਰ ਰਹੇ ਹਾਂ। ਸਾਡਾ ਨਹੀਂ ਦਿਲ ਕਰਦਾ ਕਿ ਅਸੀਂ ਸੜਕਾਂ ਤੇ ਰੁਲੀਏ। ਅੱਜ ਬਾਰਿਸ਼ ਦੇ ਮੌਸਮ ਵਿੱਚ ਸਾਡੀਆਂ ਭੈਣਾਂ, ਸਾਡੇ ਭਰਾ ਘਰਾਂ ਦੇ ਜ਼ਰੂਰੀ ਕੰਮ ਛੱਡ ਕੇ ਤੇ ਸੜਕਾਂ ਤੇ ਰੁਲ ਰਹੇ ਆ। ਤੇ ਪ੍ਰੋਟੈਸਟ ਕਰਨ ਦਾ ਕਾਰਨ ਇਹ ਹੈ ਕਿ 114 15 ਦਿਨ ਹੋ ਗਏ ਸਾਡੇ, 16 ਦਿਨ ਹੋ ਗਏ ਆ, ਭੁੱਖ ਹੜਤਾਲ ਜਿਹੜੀ ਉਹ ਚੱਲ ਰਹੀ ਸੀ ਸੰਗਰੂਰ ਵਿਖੇ ਡੀਸੀ ਦਫ਼ਤਰ ਦੇ ਬਾਹਰ, ਤੇ ਸਾਨੂੰ ਕਿਸੇ ਨੁਮਾਇੰਦੇ ਨੇ ਆ ਕੇ ਨਹੀਂ ਪੁੱਛਿਆ। ਈਵਨ ਡੀਸੀ ਸਾਹਿਬ ਆ ਕੇ ਬਾਹਰ ਨਹੀਂ ਦੇਖਦੇ ਵੀ ਉਹਨਾਂ ਦਾ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹ ਸੜਕ ਤੇ ਰੁਲ ਰਿਹਾ, ਟੈਂਟ ਦੇ ਵਿੱਚ ਆਪਣੇ ਦਿਨ ਬਤੀਤ ਕਰ ਰਿਹਾ। ਉੱਥੇ ਬਾਰਿਸ਼ ਵਿੱਚ ਟੈਂਟ ਚੋਂਦੇ ਵਿੱਚ ਸਾਡੇ ਸਾਥੀ ਬੈਠੇ ਆ, ਫਿਰ ਵੀ ਸਾਡੀ ਕਿਸੇ ਨੇ, ਸਰਕਾਰ ਨੇ ਕੋਈ ਸਾਰ ਨਹੀਂ ਲਈ। ਹੁਣ ਅਸੀਂ 22 ਸਤੰਬਰ ਤੋਂ ਸਾਡਾ ਜਿਹੜਾ ਇੱਕ ਸਾਥੀ ਆ ਜੌਨੀ ਸਿੰਗਲਾ, ਬਠਿੰਡਾ ਤੋਂ ਨੇ, ਉਹ ਕੰਪਿਊਟਰ ਅਧਿਆਪਕ ਨਾਲ ਨੇ, ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ। ਪੂਰੇ ਚੌਥੇ ਮਹੀਨੇ ਚ ਆ ਕੇ ਉਹਨਾਂ ਨੇ ਇਸ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਕਨਵਰਟ ਕਰ ਦਿੱਤਾ ਹੈ। 6 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਅਜੇ ਤੱਕ ਸਾਡੀ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਨਹੀਂ ਕਰਵਾਈ ਗਈ, ਸਾਡਾ ਕੋਈ ਹੱਲ ਨਹੀਂ ਕਰਵਾਇਆ ਗਿਆ। ਹੁਣ ਤੁਸੀਂ ਦੇਖੋ ਵੀ ਅਸੀਂ ਕੀ ਕਰ ਸਕਦੇ ਇਸ ਤੋਂ ਬਾਅਦ। ਇੱਕ ਸਾਥੀ ਸਾਡਾ ਮਰਨ ਵਰਤ ਤੇ ਬੈਠਾ, ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠਾ ਆਪਣੇ ਹੱਕਾਂ ਵਾਸਤੇ। ਔਰ ਹੱਕ ਉਹ ਜਿਹੜੇ ਜਿਹੜੇ ਸਾਡੇ ਜਾਇਜ਼ ਹੱਕ ਨੇ, ਜਿਹੜੇ ਸਾਡੇ ਬਣਦੇ ਹੱਕ ਨੇ, ਅਸੀਂ ਕੋਈ ਇਹਨਾਂ ਤੋਂ ਵਾਧੂ ਨਹੀਂ ਮੰਗ ਰਹੇ। ਅਸੀਂ ਉਹ ਹੱਕ ਮੰਗ ਰਹੇ ਹਾਂ ਜਿਹੜਾ ਇਹਨਾਂ ਨੇ 2011 ਵਿੱਚ ਸਾਨੂੰ ਨੋਟੀਫਿਕੇਸ਼ਨ ਲਿਖ ਕੇ ਦਿੱਤਾ ਸੀ, ਉਹੀ ਸਾਡੇ ਤੇ ਲਾਗੂ ਨਹੀਂ ਕਰ ਰਹੇ। ਅਸੀਂ ਹੁਣ ਇਹ ਪ੍ਰੋਟੈਸਟ ਨੂੰ ਅੱਗੇ ਤੱਕ ਲੈ ਕੇ ਜਾਵਾਂਗੇ। ਜੇ ਪੰਜਾਬ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਜਾਂ ਫਿਰ ਸਾਡੇ ਸਾਥੀ ਨੂੰ 1% ਵੀ ਕੁਛ ਹੁੰਦਾ ਹੈ, ਤੇ ਅਸੀਂ ਹੁਣ ਆਪਣਾ ਰੌਲਾ ਦਿੱਲੀ ਜਾ ਕੇ ਪਾਵਾਂਗੇ। ਫਿਰ ਅਸੀਂ ਇਹ ਜਿਹੜੀ ਸਰਕਾਰ ਦਿੱਲੀ ਤੋਂ ਚੱਲਦੀ ਹੈ ਨਾ, ਫਿਰ ਅਸੀਂ ਦਿੱਲੀ ਘੇਰਾਂਗੇ। ਫਿਰ ਅਗਲਾ ਸਟੈਪ ਸਾਡਾ ਇਹ ਹੋਊਗਾ। ਇਸ ਕਰਕੇ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਬੇਨਤੀ ਆ ਵੀ ਸਾਡੀ ਸਾਰ ਲਈ ਜਾਵੇ, ਸਾਡੀਆਂ ਬਣਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਜੇ ਸਾਡੇ ਸਾਥੀ ਨੂੰ ਜੋ ਮਰਨ ਵਰਤ ਤੇ ਬੈਠਾ ਹੋਇਆ, ਉਹਨੂੰ ਕੁਛ ਵੀ ਹੁੰਦਾ ਹੈ, ਤੇ ਉਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊਗੀ। 29 ਤਰੀਕ ਨੂੰ ਅਸੀਂ ਧਾਲੀਵਾਲ ਹੋਰਾਂ ਨੂੰ ਘੇਰਨ ਜਾ ਰਹੇ ਹਾਂ, ਕਿਉਂਕਿ ਧਾਲੀਵਾਲ ਸਾਹਿਬ ਹੋਰੀ ਸਾਡੇ ਸਬ ਕਮੇਟੀ ਮੈਂਬਰ ਨੇ। ਉਹਨਾਂ ਨਾਲ ਅਸੀਂ ਬਹੁਤ ਵਾਰ ਮੀਟਿੰਗਸ ਕਰ ਲਈਆਂ, ਉਹਨਾਂ ਨਾਲ ਅਸੀਂ ਚੰਡੀਗੜ੍ਹ ਵੀ ਮੀਟਿੰਗ ਕੀਤੀਆਂ, ਇੱਥੇ ਵੀ ਕੀਤੀਆਂ। ਉਹ ਸਾਨੂੰ ਲਾਰਾ ਲਾ ਛੱਡਦੇ ਆ, ਅੱਜ ਕਰਦੇ ਆ ਜੀ, ਕੱਲ੍ਹ ਕਰਦੇ ਆ ਜੀ, ਤੁਹਾਡਾ ਕੰਮ ਜਿਹੜਾ ਉਹ ਜਾਇਜ਼ ਆ, ਸਾਡੇ ਜਿਹੜਾ ਉਹ ਮੱਦੇਨਜ਼ਰ ਹੈ, ਪਰ ਉਹ ਜਾਇਜ਼ ਕੰਮ ਕਰਨ ਨੂੰ ਇੰਨੀ ਦੇਰੀ ਕਿਉਂ ਆ? ਸਰਕਾਰ ਇਸ ਦੀ ਜਵਾਬਦੇਹੀ ਕਰੇ, ਨਹੀਂ ਤੇ ਜਿਹੜਾ ਸਮਾਜ ਦਾ ਸਿਰਜਣਹਾਰ ਵਰਗ ਆ, ਉਹ ਸੜਕਾਂ ਤੇ ਰੁਲ ਰਿਹਾ ਹੈ ਤੇ ਉਹ ਫਿਰ ਕਿੱਥੋਂ ਤੱਕ ਜਾ ਸਕਦਾ ਹੈ? ਪੜ੍ਹਿਆ ਲਿਖਿਆ ਵਰਗ ਆ, ਸਾਨੂੰ ਸਾਰੀ ਚੇਤਨਤਾ ਆ ਵੀ ਅਸੀਂ ਕਿੱਥੋਂ ਤੱਕ ਫਿਰ ਸਰਕਾਰ ਦਾ ਕੀ ਵਿਗਾੜ ਸਕਦੇ ਆ। ਉਹ ਅਸੀਂ ਸਾਰਾ ਕੁਝ ਫਿਰ ਕਰਾਂਗੇ, ਕਿਉਂਕਿ ਹੁਣ ਇਸ ਤੋਂ ਬਾਅਦ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਕਿ ਇੱਕ ਸਾਥੀ ਦੀ ਜ਼ਿੰਦਗੀ ਅਸੀਂ ਦਾਅ ਤੇ ਲਾ ਦਿੱਤੀ ਹੋਈ ਆ। ਇਸ ਕਰਕੇ ਸਰਕਾਰ ਅੱਗੇ ਜਿਹੜੀ ਉਹ ਬੇਨਤੀ ਆ ਕਿ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ ਤੇ ਸਾਡੇ ਸਾਥੀ ਦੀ ਜਾਨ ਬਚਾਈ ਜਾਵੇ। ਜਲਦੀ ਤੋਂ ਜਲਦੀ ਸਾਡੀਆਂ ਮੰਗਾਂ।